ਦਿਮਾਗ ਖਾ ਲੈਂਦੀ ਹੈ ਇਹ ਵੀ। ਲੈ ਆ ਬੈਠੀ ਮੈਂ। ਲੈ ਮਾਂ ਚਾਹ।
ਨਾ ਤੂੰ ਲੈ ਕੇ ਆਈ ਆ ਚਾਹ ਪੁੱਤ, ਤੇ ਉਹ ਮਹਾਰਾਣੀ ਕਿੱਥੇ ਹੈਗੀ?
ਮੰਮੀ, ਉਹਦਾ ਤਾਂ ਨਾ ਤੂੰ ਪੁੱਛ ਹੀ ਨਾ, ਆਹ ਰਸੋਈ 'ਚ ਬੜਬੜ ਕਰੀ ਜਾਂਦੀ ਸੀ। ਮੈਂ ਪੁੱਛ ਲਿਆ ਵੀ ਭਾਬੀ ਕੀ ਗੱਲ ਹੋ ਗਈ, ਮੈਨੂੰ ਸੌ ਸੌ ਕੁਛ ਬੋਲੀ, ਤੇਰੀ ਮਾਂ ਮੈਨੂੰ ਐਂ ਕਹਿੰਦੀ ਆ, ਤੇਰੀ ਮਾਂ ਮੇਰੇ ਪਿਓ ਨੂੰ ਐਂ ਕਹਿੰਦੀ ਆ, ਫਲਾਨਾ ਧਮਕਾ ਪੁੱਛਣਾ। ਘੰਟਾ ਤਾਂ ਉਹਦੇ ਨਾਲ ਮੱਥਾ ਮਾਰ ਕੇ ਆਈ ਆ। ਮੈਂ ਕਿਹਾ ਭਾਈ ਮੈਂ ਤਾਂ ਆਪੇ ਹੀ ਫੜਾ ਲੂੰਗੀ ਚਾਹ ਮੇਰੀ ਮਾਂ ਨੂੰ, ਲੋੜ ਨਹੀਂ ਸਾਨੂੰ ਤਾਂ ਤੇਰੀ ਚਾਹ ਦੀ, ਤਾਂ ਕਰਕੇ ਮੈਂ ਲੈ ਆਈ ਫਿਰ।
ਨਾ ਮੈਨੂੰ ਇੱਥੇ ਵੀ ਕਹਿ ਕੇ ਗਈ ਸੀ, ਕਹਿੰਦੀ ਸਾਰਾ ਦਿਨ ਉਹ ਵਿਹਲੀ ਬੈਠੀ ਰਹਿੰਦੀ ਹੈ, ਵੀਰਪਾਲ ਨੂੰ ਕਹਿ ਦਿਆ ਕਰ, ਕਹਿੰਦੀ ਉਹ ਕਿਹੜਾ ਪੜਨ ਜਾਂਦੀ ਹੈਗੀ ਕਹਿੰਦੀ।
ਮੰਮੀ, ਮੇਰੇ ਤੇ ਬਾਹਲਾ ਮੱਚਦੀ ਆ ਇਹ, ਪਤਾ ਨੀ ਇਹਨੂੰ ਕੀ ਮਿਲਦਾ ਗਾ। ਨਾਲੇ ਮੈਂ ਸਾਰਾ ਕੰਮ ਨਾਲ ਕਰਾਉਣੀ ਆ ਇਹਦੇ, ਤਾਂ ਵੀ ਮੱਚੀ ਜਾਊਗੀ ਮੇਰੇ ਤੇ, ਪਤਾ ਨੀ ਕਿਹੋ ਜਿਹੀ ਆ।
ਕੋਈ ਨੀ ਪੁੱਤ, ਬੋਲੀ ਜਾਣ ਦੇ, ਸਮਝੇ ਹੀ ਨਾ ਕਰ ਉਹਨੂੰ ਤੂੰ।
ਮੰਮੀ, ਤੁਹਾਨੂੰ ਵੀ ਪਤਾ ਗਾ, ਮੈਂ ਨੀ ਬਈ ਕਿਸੇ ਦੀ ਗੱਲ ਸੁਣ ਸਕਦੀ, ਮੇਰੇ ਤੋਂ ਨੀ ਇਹਦੀਆਂ ਸੁਣੀਆਂ ਜਾਂਦੀਆਂ।
ਨਾਲੇ ਉਹਨੂੰ ਪਤਾ ਹੈ ਵੀ ਮੇਰੀ ਧੀ ਕਿਸੇ ਦੀ ਗੱਲ ਸੁਣਦੀ ਨੀ ਗੀ।
ਉਹੀ ਤਾਂ ਗੱਲ ਆ, ਕਿੱਥੇ ਰੋਡੀ ਲਾਈ ਆ, ਤੂੰ ਹੀ ਨੀ ਹਟੀ ਆ। ਵੀਰੇ ਦੇ ਭੋਗ ਵੇਲੇ ਨਾ ਵਧੀਆ ਇਹਦੇ ਮਾਂ ਪਿਓ ਲੈ ਕੇ ਜਾਂਦੇ ਸੀ, ਤੂੰ ਹੀ ਬਸ ਮੇਰੀ ਨੂੰਹ ਆ, ਮੇਰੀ ਪੋਤੀ ਆ, ਮੇਰੀ ਨੂੰਹ ਆ, ਮੈਂ ਰੱਖੂੰਗੀ, ਐ ਕਰੂੰਗੀ। ਲੱਗ ਗਿਆ ਪਤਾ ਹੁਣ।
ਨੀ ਪੁੱਤ, ਸਾਰੇ ਰਿਸ਼ਤੇਦਾਰ ਵੀ ਟੱਪਣ ਲੱਗ ਗਏ, ਕਹਿੰਦੇ ਰੱਖਣਾ ਪਊਗਾ ਇਹਨੂੰ, ਕੁੜੀ ਆ।
ਰੱਖਣਾ ਪਊਗਾ।
ਮੈਂ ਤਾਂ ਜਮਾਂ ਵੀ ਨਹੀਂ ਸੀ ਰੱਖਦੀ ਇਹਨੂੰ।
ਹਾਂ, ਨਾਲੇ ਪਹਿਲਾਂ ਤਾਂ ਵੀਰੇ ਤੋਂ ਮਾੜਾ ਮੋਟਾ ਇਹ ਡਰਦੀ ਹੁੰਦੀ ਸੀ, ਹੁਣ ਤਾਂ ਇਹਨੂੰ ਡਰ ਹੀ ਹੈ ਨੀ ਕਿਸੇ ਦਾ।
ਹੁਣ ਤਾਂ ਜਮਾਂ ਹੀ ਨਹੀਂ ਡਰ, ਹੁਣ ਤਾਂ ਮੇਰੇ ਮੂਹਰੇ ਤਾਂ ਆਪ ਬੋਲਦੀ ਐ।
ਉਹੀ ਤਾਂ ਗੱਲ ਆ। ਨਾਲੇ ਆਪਾਂ ਨੂੰ ਮਾਵਾਂ ਧੀਆਂ ਨੂੰ ਇਹ ਕੀ ਲਈ ਬੈਠੀ ਆ, ਇਹਦਾ ਭਾਈ ਇੱਕ ਪਾਸਾ ਕਰਾ ਦੇ ਮਾਂ। ਕਹਿੰਦੀ ਮੈਂ ਤਾਂ ਐ ਕਹਿੰਦੀ ਆ ਰੱਬ ਕਰਕੇ ਤੇਰੀ ਸੱਸ ਵੀ ਤੈਨੂੰ ਇਹੋ ਜਿਹੀ ਟੱਕਰੇ। ਲੈ ਦੱਸ, ਤੂੰ ਇੰਨੀ ਮਾੜੀ ਆ, ਕਦੇ ਇਹਨੂੰ ਚੰਗੀ ਨੀ ਕਹੀ, ਮਾੜੀ ਨੀ ਕਹੀ, ਤਾਂ ਵੀ ਬੋਲਣ ਲੱਗੀ ਜਮਾਂ ਹੀ ਨੀ ਦੇਖਦੀ।
ਜਮਾਂ ਨੀ ਦੇਖਦੀ ਬੋਲਣ ਲੱਗੀ ਤਾਂ, ਐਂ ਬੋਲਦੀ ਐ, ਚਬਰ ਚਬਰ ਬੋਲਦੀ ਐ, ਐਡੀ ਜੀਭ ਲੱਗੀ ਐ ਇਹਦੇ ਬੋਲਣ ਨੂੰ।
ਆਹ ਦੇਖ ਲਾ, ਜਦੋਂ ਦਾ ਵੀਰੇ ਦੀ ਮੌਤ ਹੋਈ ਆ, ਆਇਆ ਕੋਈ ਇਹਦੇ ਪੇਕਿਆਂ ਦਾ? ਨਾ ਕੋਈ ਇਹਦੀ ਮਾਂ ਆਈ, ਨਾ ਕੋਈ ਭਰਜਾਈ ਆਈ, ਨਾ ਕੋਈ ਹੋਰ।
ਕੋਈ ਨੀ ਆਇਆ। ਉਹਨਾਂ ਨੇ ਤਾਂ ਮਸਾਂ ਮਗਰੋਂ ਲਾਹੀ ਐ।
ਉਹੀ ਤਾਂ ਗੱਲ ਆ। ਉਹ ਆਖੂਗੀ ਨਾ ਮੇਰੀ ਤਾਂ ਭਰਜਾਈ ਮਾੜੀ ਆ, ਮੇਰੀ ਤਾਂ ਭਰਜਾਈ ਐ ਆ, ਵੀ ਭਾਈ ਜਦੋਂ ਤੂੰ ਹੀ ਨੀ ਚੱਜ ਦੀ।
ਚੱਲ ਉਹ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਦਫਾ ਕਰ ਪਰੇ।
ਕੀ ਦਫਾ ਕਰ ਮੰਮੀ, ਮੈਂ ਤਾਂ ਐਂ ਕਹਿੰਦੀ ਸੀਗੀ ਵੀ ਦੇਖੀ।
ਹੁਣ ਰੋਟੀ ਰੂਟੀ ਬਣਾਊਗੀ ਕਿ ਉਹ ਵੀ ਤੈਨੂੰ ਹੀ ਕਹਿਤਾ?
ਆਹ ਮੈਂ ਤਾਂ ਕੋਈ ਰੋਟੀ ਰੂਟੀ ਨਹੀਂ ਬਣਾਉਂਦੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ ਮੰਮੀ ਵੀ ਮੈਂ ਨਾ ਬਾਜ਼ਾਰ ਨਾ ਜਾਵਾਂ, ਕੱਪੜੇ ਕੁੱਪੜੇ ਲੈ ਆਵਾਂ।
ਲਿਆ ਪੁੱਤ, ਮੈਂ ਵੀ ਚੱਲਾਂ ਨਾਲ ਕਿ ਤੂੰ ਕੱਲੀ ਵਗ ਜਾਏਂਗੀ?
ਤੇ ਪੈਸੇ? ਨਹੀਂ, ਮੈਂ ਤਾਂ ਇਕੱਲੀ ਜਾਊਂਗੀ। ਤੇ ਪੈਸੇ?
ਪੈਸੇ ਮੈਂ ਦੇ ਦਿੰਦੀ ਆ।
ਹੋਰ ਮੈਂ ਬਾਜ਼ਾਰ ਜਾ ਵੜੂੰ, ਇਹਨੂੰ ਨਾ ਦੱਸੀ, ਮੱਚ ਜੂਗੀ। ਐ ਨੀ ਪਤਾ ਐ ਕਹਦੇ ਮੇਰੀ ਕੁੜੀ ਨੂੰ ਨੀ ਕੱਪੜੇ ਲਿਆ ਕੇ ਦਿੱਤੇ, ਮੈਨੂੰ ਨੀ ਕੁਛ ਲਿਆ ਕੇ ਦਿੱਤਾ।
ਤੂੰ ਨਾ ਦੱਸੀ ਵੀ ਮੈਂ ਬਾਜ਼ਾਰ ਜਾਨੀ ਆ ਤੇ ਮੱਚ ਜੂਗੀ ਉਹ ਤਾਂ।
ਉਹੀ ਤਾਂ ਗੱਲ ਆ। ਨਾਲੇ ਉਹ ਜਵਾਕੜੀ ਜਿਹੀ ਨੀ ਦਿਖਦੀ, ਉਹ ਕਿੱਧਰ ਗਈ?
ਇੱਥੇ ਹੀ ਉਹ ਫਿਰਦੀ ਹੋਣੀ ਆ ਮਾਂ ਦੇ ਮਗਰ ਲੇਲੀ ਵਾਂਗੂ।
ਕੀ ਨੀ ਮਾਂ, ਕੁੜੀ ਜਿਹਨੂੰ ਐ ਨੀ।
ਅੱਛਾ ਤੂੰ ਬਣਾਈ ਸੀ ਕਿ ਉਹਨੇ ਬਣਾਈ ਸੀ?
ਬਣਾਈ ਤਾਂ ਹੋਣੀ ਸੀ, ਪਰ ਪਾ ਕੇ ਮੈਂ ਲੈ ਕੇ ਆਈ ਆ।
ਤੇ ਇਹਦੇ ਚ ਤਾਂ ਨਾ ਮਿੱਠਾ ਬਹੁਤ ਜ਼ਿਆਦਾ ਆ, ਤੈਨੂੰ ਪਤਾ ਮੈਨੂੰ ਸ਼ੂਗਰ ਦੀ ਸ਼ਿਕਾਇਤ ਆ, ਮੈਂ ਨਹੀਂ ਪੀਂਦੀ ਗੀ।
ਮੰਮੀ ਨੂੰ ਅਕਲ ਤਾਂ ਹੈ ਨੀ ਚਾਹ ਪਾਣੀ ਬਣਾਉਣ ਦੀ, ਬੇਸੁਰੀ ਜੀ। ਤੇ ਨਾਲੇ
ਲੈ ਜਾ ਪੁੱਤ, ਮੈਂ ਨਹੀਂ ਪੀਂਦੀ, ਮਿੱਠਾ ਹੀ ਮਿੱਠਾ ਗਾ।
ਚਲੋ ਰੱਖ ਦੇ ਨਾ ਪੀ। ਮੇਰੀ ਗੱਲ ਤਾਂ ਸੁਣ ਲਾ, ਮੈਂ ਤੈਨੂੰ ਐਂ ਪੁੱਛਦੀ ਸੀ ਵੀ ਉਹ ਕੁੜੀ ਜੀ ਨੂੰ ਕੁਛ ਨਾ ਲਿਆ ਕੇ ਦੇਵਾਂ ਫਿਰ ਮੈਂ?
ਹਾਂ। ਬਸ ਰਹਿਣ ਦੇ, ਆਪੇ ਉਹਦੀ ਨਾਨੀ ਦਵਾਊਗੀ।
ਐਂ ਤਾਂ ਹੈਗਾ। ਚੱਲ ਚੰਗਾ ਫਿਰ।
ਬਥੇਰੇ ਪੈਸੇ ਦਿੰਦੀ ਆ ਉਹਦੀ ਮਾਂ ਉਹਨੂੰ।
ਹਾਂ, ਨਾਲੇ ਨਾ ਜਵਾਕ ਨੂੰ ਇੰਨਾ ਵੀ ਨੀ ਚਮਲਾਉਣਾ ਚਾਹੀਦਾ, ਸਾਰਾ ਦਿਨ ਉਹਨੂੰ ਦੁਕਾਨਾਂ ਤੇ ਹੀ ਤੋਰੀ ਰੱਖਦੀ ਆ, ਕਦੇ ਕੁਰਕੁਰੇ ਖਾ ਲਏ ਉਹਨੇ, ਕਦੇ ਮੱਠੀਆਂ ਖਾ ਲਈਆਂ, ਅਜੇ ਬਿਮਾਰ ਹੋ ਗਈ ਤਾਂ ਸਿਆਪਾ ਆਪਾਂ ਨੂੰ ਕਰਨਾ ਪਊਗਾ।
ਤੋਰੀ ਫਿਰਦੀ ਆ। ਹਾਂ, ਆਪਾਂ ਨੂੰ ਪਊਗਾ। ਹਾਂ,
ਚੰਗਾ ਮਾਂ, ਜਾਂਦੀ ਆ ਫਿਰ ਮੈਂ ਤਾਂ, ਰੱਖਦਾ ਚਾਹ ਜੀ ਲਿਜਾ ਕੇ।
ਚਾਹ ਜੀ ਰੱਖ ਦੇ ਪਰੇ।
ਦਾਦੀ, 10 ਰੁਪਏ ਦੇ ਚੀਜ਼ ਲੈ ਕੇ ਆਉਣੀ ਆ।
ਨਾ ਮੇਰੇ ਕੋਲੇ ਬਣਦੇ ਆ 10 ਰੁਪਏ? ਤੇਰੀ ਮਾਂ ਤੋਂ ਮੰਗ, ਤੇਰੀ ਨਾਨੀ ਬਥੇਰੇ ਪੈਸੇ ਦੇ ਕੇ ਤੋਰਦੀ ਆ ਉਹਨੂੰ। ਹੈ ਨੀ ਮੇਰੇ ਕੋਲ 10 ਰੁਪਏ, ਦਫਾ ਹੋ ਇੱਥੋਂ।
ਦਾਦੀ, ਐਵੇਂ ਕਾਹਤੋਂ ਬੋਲਦੀ ਆ? ਜਦੋਂ ਅਸੀਂ ਨਾਨੀ ਕੋਲ ਜਾਂਦੇ ਆ, ਮੈਂ ਵਾਧੂ ਚੀਜ਼ਾਂ ਲੈ ਕੇ ਆਉਣੀ ਹੁੰਦੀ ਆ।
ਲੈ ਕੇ ਆਉਣੀ ਆ, ਫਿਰ ਲਿਆਈ ਜਾ, ਮੇਰੇ ਤੋਂ ਨਾ ਮੰਗਿਆ ਕਰ ਕੁਛ।
ਮੈਂ ਤਾਂ ਮੰਗਦੀ ਵੀ ਨਹੀਂ ਹੁੰਦੀ ਤੁਹਾਡੇ ਤੋਂ।
ਤੇ ਫਿਰ ਨਾਲੇ ਮੰਗਿਆ ਹੁਣ 10 ਰੁਪਏ,
ਹੁਣ ਹੀ ਮੰਗੇ ਹੈਗੇ।
ਤੇ ਫਿਰ ਆਪਦੀ ਮਾਂ ਤੋਂ ਲੈ।
ਹੂੰ।
ਹੈ ਨੀ ਮੇਰੇ ਕੋਲੇ, ਦਫਾ ਹੋ।
ਹੋਰ ਮਾਂ? ਨਹੀਂ ਮਾਂ, ਮੈਂ ਕਿੱਥੋਂ ਬੋਲਦੀ ਹਾਂ, ਤੈਨੂੰ ਲੱਗਦਾ ਮੈਂ ਬੋਲਦੀ ਹੂੰ? ਜਦੋਂ ਮੈਨੂੰ ਵੱਧ ਬੋਲਦੇ ਆ, ਮੈਂ ਤਾਂ ਫਿਰ ਅੱਕੀ ਹੋਈ ਤੋਂ ਬੋਲਿਆ ਜਾਂਦਾ ਗਾ। ਕੁੜੀ ਦੇਖ ਲੈ, ਮੇਰੇ ਨਾਲ ਡੱਕਾ ਨਹੀਂ ਕਰਾਉਂਦੀ, ਫਿਰ ਵੀ ਆਪਦੀ ਮਾਂ ਨੂੰ ਕਹੂਗੀ ਨਾ ਮੈਂ ਸਾਰਾ ਦਿਨ ਇਹਦੇ ਨਾਲ ਕੰਮ ਕਰਵਾਉਣੀ ਹੈ ਜੀ। ਉਹੀ ਤਾਂ ਗੱਲ ਆ, ਮਾਂ ਨੂੰ ਕਿਹੜਾ ਦੀਂਦਾ ਨਹੀਂ ਵੀ ਕੰਮ ਤਾਂ ਇਹ ਕਰਦੇ, ਵੀ ਮੇਰੀ ਧੀ ਕਿੱਥੇ ਕਰਦੀ ਹੈਗੀ। ਕੋਈ ਨਾ ਮਾਂ, ਚੰਗਾ ਚੱਲ ਮੈਂ ਤਾਂ ਨਾ ਬੋਲਿਆ ਕਰੂੰਗੀ ਤਾਂ ਵੀ ਕੋਈ ਗੱਲ ਨਹੀਂ, ਨਿਮਕੇ ਕੱਟ ਲੂੰਗੀ। ਪਰ ਮਾਂ, ਇੱਕ ਗੱਲ ਤਾਂ ਹੈਗੀ ਆ, ਜੇ ਇਹਨਾਂ ਮੂਹਰੇ ਮੈਂ ਨਿਮਕੇ ਰਹਿਣ ਲੱਗ ਗਈ ਨਾ, ਇਹਨਾਂ ਨੇ ਮੈਨੂੰ ਬਸਣ ਨਹੀਂ ਦੇਣਾ ਇੱਥੇ। ਤੇਰੀ ਤਾਂ ਮੈਂ ਗੱਲ ਮੰਨ ਲੈਂਦੀ ਹਾਂ। ਹੋਰ ਤਾਂ ਇਹ ਤਾਂ ਕਹਿੰਦੇ ਉਹ ਕਾਹਦਾ ਗਿਆ ਨਾ, ਮੇਰੀ ਜ਼ਿੰਦਗੀ ਖਰਾਬ ਹੋ ਗਈ। ਉਹ ਤਾਂ ਉਹੀ ਗੱਲ, ਤੁਰ ਗਿਆ ਤੇ ਖੜਾ ਸੁੱਟ ਗਿਆ ਉਹਦਾ ਤਾਂ। ਮੈਨੂੰ ਬਹੁਤ ਔਖਾ ਹੋਇਆ ਪਿਆ ਇਹਨਾਂ ਨਾਲ ਜ਼ਿੰਦਗੀ ਕੱਢਣ ਦਾ। ਹਾਂ, ਉਹੀ ਤਾਂ ਗੱਲ ਆ ਜੀ। ਇਹ ਤਾਂ ਸਮਾਂ ਮੈਨੂੰ ਕਹਿਣਗੇ ਕਿ ਤੂੰ ਆ ਕੇ ਲੜੀ ਸੀ ਉਹਦੇ ਨਾਲ, ਕਿ ਤਾਂ ਘਰੋਂ ਗਿਆ, ਕਿ ਤਾਂ ਆ ਕੇ ਉਹਦਾ ਐਕਸੀਡੈਂਟ ਹੋਇਆ। ਜੇ ਐਂ ਲੜਨ ਐਕਸੀਡੈਂਟ ਹੁੰਦੇ ਹੋਣ ਫਿਰ ਐਂ ਤਾਂ ਫਿਰ ਲੱਖਾਂ ਦੁਨੀਆ ਮਰ ਜੇ। ਲੜਾਈ ਕਿਹਦੇ ਘਰੇ ਨਹੀਂ ਹੁੰਦੀ ਗੀ? ਸਾਰਿਆਂ ਦੇ ਘਰੇ ਹੁੰਦੀ, ਕਿਸੇ ਦੇ ਘਰੇ ਥੋੜ੍ਹੀ, ਕਿਸੇ ਦੇ ਘਰੇ ਬਾਹਲੀ। ਉਹੀ ਤਾਂ ਗੱਲ ਆ ਮਾਂ, ਐਂ ਤਾਂ ਕਹਿੰਦੇ ਆ ਬੰਦਿਆਂ ਨਾਲ ਹੀ ਸਰਦਾਰੀ ਹੁੰਦੀ ਹੈਗੀ। ਕੁੜੀ ਨੂੰ ਤਾਂ ਆਪ ਨਹੀਂ ਮੂੰਹ ਬੋਲਦੇ, ਬਸ ਉਹ ਤੇ ਐਂ ਜਵਾਕੜੀ ਬਸ ਨਿਆਣੀ ਕਰਕੇ ਕੁਛ ਕਹਿੰਦੀ ਨਹੀਂ ਉਹਨਾਂ ਨੂੰ, ਸਾਰਾ ਦਿਨ ਭੱਜ ਭੱਜ ਉਹਨੂੰ ਪੈਂਦੀਆਂ ਨੇ। ਚੱਲ ਠੀਕ ਆ ਮਾਂ, ਮੈਨੂੰ ਐਂ ਲੱਗਦਾ ਜਿਵੇਂ ਮੰਨੂ ਰੋਈ ਜਾਂਦੀ ਹੁੰਦੀ ਹੈਗੀ। ਚੰਗਾ। ਕੀ ਕੀ ਹੋ ਗਿਆ ਪੁੱਤ?
ਮੰਮੀ, ਦਾਦੀ ਨੇ ਵਾਧੂ ਕੁਝ ਬੋਲਿਆ ਮੈਨੂੰ।
ਕੀ ਬੋਲਿਆ ਪੁੱਤ ਤੇ ਦਾਦੀ ਨੇ? ਹੈਂ?
ਨਾਨੀ ਬਾਰੇ ਵਾਧੂ ਕੁਝ ਬੋਲਿਆ।
ਪੁੱਤ ਕੀ ਕਰੀਏ ਉਹਦਾ, ਹੁਣ ਆਈਂ ਬੋਲਦੀਆਂ ਨੇਗੀਆਂ, ਹੁਣ ਆਪਣਾ ਉਹਨਾਂ ਅੱਗੇ ਜ਼ੋਰ ਨਹੀਂ ਚੱਲਦਾ ਕੋਈ। ਜਿੱਦਾਂ ਦਾ ਤੇਰਾ ਡੈਡੀ ਗਿਆ ਨਾ, ਮੈਨੂੰ ਵੀ ਐਂ ਭੱਜ ਭੱਜ ਪੈਂਦੀਆਂ ਨੇ। ਤੂੰ ਪੁੱਤ ਉਹ ਤੋਂ ਮੰਗੇ ਹੀ ਨਾ ਕਰ, ਤੂੰ ਮੈਥੋਂ ਲੈ ਲੈਂਦੀ 10 ਰੁਪਈਏ, ਮੈਂ ਦੇ ਦਿੰਦੀ ਤੈਨੂੰ। ਉਹ ਪੁੱਤ ਆਪਣਾ ਨਹੀਂ ਮੋਹ ਕਰਦੀਆਂ ਹੈਗੀਆਂ ਹੁਣ। ਤੇਰੇ ਪਿਓ ਨਾਲ ਹੀ ਸੀ ਆਪਣੀ ਕਦਰ ਇਸ ਘਰ 'ਚ।
ਮੰਮੀ, ਆਪਾਂ ਨਾ ਨਾਨੀ ਕੋਲ ਚੱਲਦੇ ਆਂ, ਇੱਥੇ ਨਹੀਂ ਰਹਿਣਾ। ਦਾਦੀ ਵਾਧੂ ਕੁਝ ਬੋਲਦੀ ਆ ਆਪਾਂ ਨੂੰ। ਮੈਂ 10 ਰੁਪਏ ਹੀ ਮੰਗੇ ਸੀ ਜੀਜੀ ਨੂੰ।
ਪੁੱਤ ਫਿਰ ਤੂੰ ਨਾ ਮੰਗਿਆ ਕਰ, ਤੂੰ ਮੈਥੋਂ ਮੰਗ ਲੈਂਦੀ 10 ਰੁਪਈਏ।
ਤੁਸੀਂ ਫੋਨ ਤੇ ਗੱਲ ਕਰੀ ਜਾਂਦੇ ਸੀ, ਤਾਂ ਕਰਕੇ ਮੈਂ ਦਾਦੀ ਕੋਲੇ ਚਲੀ ਗਈ।
ਚੱਲ ਕੋਈ ਨਾ ਪੁੱਤ, 10 ਰੁਪਈਏ ਮੈਂ ਤੈਨੂੰ ਹੁਣ ਦੇ ਦਿੰਦੀ ਹਾਂ। ਨਾਲੇ ਨਾਨੀ ਕੋਲੇ ਜਾਣ ਦੀ ਗੱਲ ਨਾ ਕਰਿਆ ਕਰ। ਜੇ ਤੂੰ ਕਿਹਾ ਇੱਕ ਵਾਰੀ ਕਹਿ ਤਾ ਨਾ ਵੀ ਅਸੀਂ ਨਾਨੀ ਕੋਲੇ ਵਗ ਜਾਂਦੇ ਹਾਂ, ਤੇ ਦਾਦੀ ਤੇ ਭੂਆ ਆਪਾਂ ਨੂੰ ਉਹਦੀ ਕੱਢ ਦੇਣਗੀਆਂ। ਆਪਾਂ ਨੇ ਕਿਤੇ ਨਹੀਂ ਜਾਣਾ, ਆਪਣਾ ਹੁਣ ਇਹੀ ਘਰ ਆ ਪੁੱਤ, ਆਪਾਂ ਇੱਥੇ ਹੀ ਰਹਾਂਗੇ, ਚੰਗਾ?
ਠੀਕ ਹੈ। ਠੀਕ ਹੈ।
ਭੂਆ ਨੂੰ ਆਪਾਂ ਵਿਆਹ ਕੇ ਤੋਰ ਦਾਂਗੇ, ਇਕੱਲੀ ਤੇਰੀ ਦਾਦੀ ਰਹਿ ਜੂਗੀ, ਫਿਰ ਕੌਣ ਲੜਿਆ ਕਰੂ ਆਪਣੇ ਨਾਲ? ਤੇ ਦਾਦੀ ਪੁੱਤ ਇਕੱਲੀ ਨਹੀਂ ਬੋਲਦੀ ਗੀ, ਉਹ ਤਾਂ ਤੇਰੀ ਭੂਆ ਦੇ ਮਗਰ ਲੱਗ ਜਾਂਦੇ ਤਾਂ ਬੋਲਦੀ ਆ। ਚੰਗਾ? ਮੈਂ ਤੈਨੂੰ ਦਿੰਦਾ 10 ਰੁਪਈਏ, ਠੀਕ ਆ?
ਠੀਕ ਹੈ। ਠੀਕ ਹੈ।
ਚੱਲ ਮੈਂ ਦਿੰਦੀ ਆ ਕੱਢ ਕੇ ਤੈਨੂੰ।
ਤੇ ਪਈ ਐ ਤੂੰ ਭੈਣੇ?
ਹਾਂ।
ਖੜੀ ਹੋ।
ਹਾਂ ਭੈਣੇ, ਬੋਲ।
ਉਹ ਤਾਂ ਕੰਮ ਨਹੀਂ ਕਰਨਾ ਕੋਈ?
ਕੰਮ ਤਾਂ ਉਹ ਡੋਲਾ ਕਰਦੀ ਐ, ਜੇ ਕਰੂਗੀ ਮਾੜਾ ਮੋਟਾ, ਕਿੱਥੋਂ ਸਾਡੇ ਪੇਸ਼ ਪੈ ਗਈ।
ਅੱਛਾ, ਹੋਰ ਕੌਣ ਕਰੇ ਫਿਰ?
ਜਿੱਦਾਂ ਦਾ ਮੇਰਾ ਪੁੱਤ ਮੁੱਕਿਆ ਉਦੋਂ ਦੀ ਇਹ ਸਾਰਾ ਦਿਨ ਪਤਾ ਨਹੀਂ ਕਿੱਥੇ, ਕੌਣ ਸਿਖਾਉਂਦਾ ਇਹਨੂੰ ਕੌਣ ਨਾ, ਡੱਕਾ ਨਹੀਂ ਤੋੜਦੀ।
ਸਿਖਾਉਣਾ ਕਿਹਨੇ? ਕਿ ਕੋਈ ਨਹੀਂ ਸਿਖਾਉਣ ਵਾਲਾ, ਆਪ ਨੂੰ ਪਤਾ ਹੁੰਦਾ।
ਹਾਂ,
ਹੁਣ ਉਹਨਾਂ ਦੇ ਜਾਣਾ ਹੀ ਜਾ ਕੇ ਆਉਣਾ।
ਜਿਹਦੇ ਉਹਨਾਂ ਦੇ ਲਾਭੇ ਕੇ।
ਹਾਂ,
ਚੱਲ ਚੱਲ ਵੜਦੀ ਆ ਤਾਂ ਮੈਨੂੰ ਕਿਸੇ ਪਾਸੇ ਜਾਣ ਦਾ ਮੌਕਾ ਵੀ ਨਹੀਂ ਦਿੰਦੀ ਗੀ।
ਜਾਣ ਦਾ ਮੌਕਾ ਕਿੱਥੋਂ ਹੋਵੇ ਫਿਰ, ਕੰਮ ਨਹੀਂ ਲੋਟ ਹੀ ਨਹੀਂ ਆਉਂਦੇ।
ਕੰਮ ਨਹੀਂ ਲੋਟ ਆਉਂਦੇ, ਆਪ ਕਰਦੀਆਂ ਦੋਨੇ ਮਾਵਾਂ ਧੀਆਂ, ਅੰਦਰ ਬੜੀ ਰਹਿੰਦੀ ਹੈਗੀ ਲੈ ਕੇ ਕੁੜੀ ਨੂੰ ਆਪਦੀ ਨੂੰ, ਨਦੀਦੀ ਜੰਮੀ ਹੋਈ ਆ ਉਹਦੀ।
ਫਿਰ ਉਹ ਵੀ ਬੈਠਣਾ ਹੀ ਪੈਂਦਾ ਫਿਰ, ਕੁੜੀ ਰਹਿ ਕੇ ਵੀ ਉਧਰ ਵੀ ਨੀ ਸਰਦਾ, ਉਹ ਵੀ ਜਾਣ ਕਰਨਾ ਪੈਂਦਾ।
ਚਲੋ ਚੱਲਦੇ ਆਂਗੇ ਆਪਾਂ, ਮੈਂ ਤਾਂ ਆਪ ਕੰਮਾਂ ਧੰਦਿਆਂ 'ਚ ਹੀ ਭੁੱਲ ਗਈ, ਜਾਣਾ ਸੀ ਉਹਨਾਂ ਦੇ ਬੈਠਣ ਜ਼ਰੂਰ।
ਆ ਜਾ ਫਿਰ ਚੱਲ ਗਏ, ਆ ਜਾ। ਹੂੰ, ਮੈਂ ਵੀ ਕਿਹੜਾ ਵਿਹਲੀ, ਕੰਮ ਤਾਂ ਮੈਨੂੰ ਵੀ ਇਹ ਕੰਮ ਵੀ ਜ਼ਰੂਰੀ ਹੈ।
ਚਲੋ ਚੱਲ ਵਧੀਆ ਹੋ ਗਿਆ ਤੂੰ ਆ ਗਈ, ਮੈਨੂੰ ਯਾਦ ਕਰਾਤਾ।
ਹਾਂ, ਹੋਰ ਆ ਜਾ ਫਿਰ ਚੱਲ ਗਏ।
ਤੇ ਮੈਂ ਤਾਂ ਨਹੀਂ, ਮੈਂ ਤਾਂ ਭੁੱਲੀ ਬੈਠੀ ਸੀ।